ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ, ਸ੍ਰੀ ਦਰਬਾਰ ਸਾਹਿਬ ਤਰਨ ਤਾਰਨ। ਸਤਿਨਾਮ ਸ੍ਰੀ ਵਾਹਿਗੁਰੂ। ਸ੍ਰੀ ਤਰਨ ਤਾਰਨ ਸਾਹਿਬ, ਸ੍ਰੀ ਦਰਬਾਰ ਸਾਹਿਬ। ਕਰੋ ਦਰਸ਼ਨ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਸ੍ਰੀ ਦਰਬਾਰ ਸਾਹਿਬ ਤਰਨ ਤਾਰਨ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਿਨਾਮ ਵਾਹਿਗੁਰੂ ਵਾਹਿਗੁਰੂ। ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਸ੍ਰੀ ਤਰਨ ਤਾਰਨ ਸਾਹਿਬ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਐਤਵਾਰ ਬਹੁਤ ਬਾਬਾ ਜੀ ਨੇ ਸ਼ਾਂਤੀ ਵਰਤਾਈ ਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਤੱਤੀਆਂ ਲੋਆਂ ਤੇ ਬੈਠੇ, ਦੇਗਾਂ ਵਿੱਚ ਬਾਲੇ ਗਏ, ਤਸੀਹੇ ਦਿੱਤੇ ਗਏ ਸੰਗਤ ਦੀ ਸ਼ਾਂਤੀ ਵਾਸਤੇ। ਬਹੁਤ ਹੀ ਵੱਡਾ, ਦੁਨੀਆ ਭਰ ਤੋਂ ਵੱਡਾ ਸਰੋਵਰ ਸੰਗਤ ਲਈ ਸ਼ਾਂਤੀ ਵਾਸਤੇ ਬਣਾਇਆ, ਸੰਗਤ ਨੂੰ ਠੰਡ ਪਾਉਣ ਵਾਸਤੇ। ਕਰੋ ਦਰਸ਼ਨ ਜੀ ਸਰੋਵਰ ਦੇ, ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਨਿਸ਼ਾਨ ਸਾਹਿਬ। ਇੱਧਰ ਜੀ ਆਪਣਾ ਹੈਗਾ ਮਨਾਰਾ ਸਾਹਿਬ, ਸੰਗਤਾਂ ਸੇਵਾ ਕਰ ਰਹੀਆਂ ਵਾ। ਬਹੁਤ ਮਹਾਨ ਜਗ੍ਹਾ ਗੁਰਦੁਆਰਾ ਸਾਹਿਬ ਹੈ। ਬਹੁਤ ਹੀ ਵੱਡਾ ਮਨਾਰਾ ਸਾਹਿਬ ਹੈ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ ਸੱਜੇ ਹੱਥ ਵਾਲਾ ਇਹ ਤਿੰਨ ਮੰਜ਼ਲਾ ਮਨਾਰਾ ਬਹੁਤ ਹੀ ਉੱਚਾ ਵਾ, ਆਪਣੀ ਸਰਪ੍ਰਸਤੀ ਹੇਠ ਬਣਾਇਆ। ਬਹੁਤ ਵੱਡੇ ਪ੍ਰਬੰਧ ਹਨ। ਬੀਬੀਆਂ ਦਾ ਇਸ਼ਨਾਨ ਘਰ ਵੇਖੋ, ਵੱਖਰਾ ਬਣਾਇਆ ਹੈ ਇਸ਼ਨਾਨ ਘਰ ਬੀਬੀਆਂ ਵਾਸਤੇ। ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੀ ਬਹੁਤ ਮਿਹਰ ਹੈ। ਜਗ੍ਹਾ ਜਗ੍ਹਾ ਅੰਬ ਦੇ ਬੂਟੇ ਲਗਾਏ ਹਨ। ਧੰਨ ਧੰਨ, ਸੰਗਤਾਂ ਸੇਵਾ ਕਰ ਰਹੀਆਂ। ਵਾਹ ਵੀ ਵਾਹ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਪਵਿੱਤਰ ਅਸਥਾਨ ਸ੍ਰੀ ਤਰਨ ਤਾਰਨ ਸਾਹਿਬ, ਸੰਗਤ ਦੀ ਸ਼ਾਂਤੀ ਲਈ ਬਹੁਤ ਵੱਡਾ ਸਰੋਵਰ ਬਾਬਾ ਜੀ ਨੇ ਬਣਵਾਇਆ, ਬਹੁਤ ਵੱਡਾ। ਇਹ ਜੀ ਗੁਰਦੁਆਰਾ ਮੰਜੀ ਸਾਹਿਬ। ਸਰੋਵਰ, ਸਰੋਵਰ, ਬਹੁਤ ਸੱਚਾ ਪਾਤਸ਼ਾਹ ਮਿਹਰਾਂ ਕਰਨ। ਦੀਵਾਨ ਹਾਲ ਸ੍ਰੀ ਤਰਨ ਤਾਰਨ ਸਾਹਿਬ।
ਸੰਗਤਾਂ ਇਸ਼ਨਾਨ ਕਰ ਰਹੀਆਂ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਬਾਬਾ ਜੀ ਦਾ ਗੁਰਦੁਆਰਾ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਿਨਾਮ ਸ੍ਰੀ ਵਾਹਿਗੁਰੂ।